सरकार सरकार मु ते रहे कक اور سرکار جی زندہ باد زندہ باد زندہ باد انسان مزدور ایک دم اوئے فون کر જય ارا ویڈیو پاؤ جی کیڑا ایک کر کیڑا ساڈے نال کھڑا رہ ککنا જય ارا چلنا જય ارا چلنا سرکار مٹا باد مردا باد مردا باد مردا باد او لنگ لاندو رو جاؤ جڑ کی زندہ باد زندہ باد زندہ باد دورے قائد زندہ باد زندہ باد زندہ باد مرداباد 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 شہر یار مرداباد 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 چھوڑ دو چھوڑ دو ਕੇ ਸੰਬੰਧਿਤ ਕੁਕਿਆ ਜੀ ਤੁਹਾਨੂੰ ਪਤਾ ਹੀ ਆ ਵੀ ਸਨੋਰੀ ਬਾਡਰ ਤੋਂ ਸਨੂ ਬਾਡਰ ਤੇ ਜੋ ਵੀ ਹੋਇਆ ਸਾਰਾ ਸਾਰੇ ਮਨਸ ਨੂੰ ਪਤਾ ਹੈ ਮੀਡੀਆ ਦੇ ਵਿੱਚ ਚਲੰਡਿਆ ਜੋ ਵੀ ਕੁਛ ਬਹੁਤ ਇਹਨਾਂ ਮੰਦਪਾ ਕੀ ਇੱਥੇ ਹੀ ਛੁਰਾ ਮਾਰਨ ਵਾਲੀ ਗੱਲ ਕੀਤੀ ਆ ਤੇ ਬਹੁਤ ਹੀ ਮਾੜੀ ਗੱਲ ਆ ਅਸੀਂ ਹੁਣ ਜੋ ਸਾਨੂੰ ਅਗਲੋ ਕਾਲ ਆਊਗੀ ਸਾਡੇ ਆਗੂਆਂ ਦੀ ਅਸੀਂ ਉਹਤੇ ਪੂਰਾ ਖਰੇਵਤਰਾਂਗੇ ਬਾਕੀ ਇਹ ਵੀ ਭਵੰਤਮਾਨ ਸਰਕਾਰ ਨੇ ਬਹੁ ਮਾੜਾ ਕੀਤਾ ਤੇ ਇਹਨੂੰ ਪਿੰਡਾਂ ਚ ਨਹੀਂ ਬਣਨ ਦੇਵਾਂਗੇ ਲੱਖ ਇਹਨੂੰ ਇਹੋ ਜਿਹਾ ਚੰਪਸ ਘਾਵਾਂਗੇ ਜੇ ਇਹਨੂੰ ਪਤਾ ਲੱਗ ਜੂਗਾ ਕਿ ਕਿੱਦਾਂ ਕਰੀਦਾ ਕਿਸਾਨਾਂ ਨਾਲ ਕਿ ਇੱਕ ਕਿਸਾਨ ਇਹੋ ਜੀ ਚੀਜ਼ ਆ ਕਿਸਾਨਾਂ ਦੀ ਰੀੜ ਦੀ ਹੱਡੀ ਆ ਦੇਖੋ ਉਹਦੇ ਨਾਲ ਇਹ ਇਦਾਂ ਕਰ ਗਿਆ ਦੇ ਬਹੁਤ ਗਦਾਰੀ ਵਾਲਾ ਕੰਮ ਕੀਤਾ ਨੇ ਜਦੋਂ ਅੱਜ ਤੋਂ 3 ਸਾਲ 4 ਸਾਲ ਪਹਿਲਾਂ ਬਦਲਾ ਆਇਆ ਇਹ ਬਦਲਾ ਤੁਸੀਂ ਕਿੰਨੀ ਖੁਸ਼ੀ ਨਾਲ ਲੈਂਦਾ ਹੋ ਦੋਸਤਾਂਾਂ ਲੋਕਾਂ ਨੇ ਲੈਂਦਾ ਜੀ ਤੇ ਵੀ ਇਹਨੂੰ ਬਦਲਾ ਆ ਗਿਆ ਇਹ ਬਦਲਾ ਕਿਹ ਤਰ੍ਹਾਂ ਦਾ ਬਦਲਾ ਲੱਗਾ ਤੁਹਾਨੂੰ ਜੀ ਬਦਲਾ ਤੇ ਕੀ ਆ ਜੀ ਲੋਕ ਕਰੇ ਉਹਨਾਂ ਨੂੰ ਵੋਟਾਂ ਪਾਤੀਆਂ ਪਰ ਇਹਨਾਂ ਨੇ ਮੋਲ ਨਹੀਂ ਮੋੜਿਆ ਵੇਖ ਲਓ ਕੀ ਕਰ ਰਹੇ ਹਨ ਤੁਹਾਡੇ ਸਾਹਮਣੇ ਕਿਤੇ ਕੁਝ ਪ੍ਰੋਵਾਈ ਜਾਂਦੇ ਕਿ ਦੇ ਕੁਝ ਪ੍ਰੋਵਾਈ ਜਾਂਦੇ ਕਿਸਾਨਾਂ ਨਾਲ ਬਹੁਤ ਥਕਾ ਕਰ ਗਏ ਹਨ ਜਾਂ ਤਾਂ ਫਿਰ ਨਾਲ ਜਾਣ ਪਤਾ ਲੱਗੇ ਉਹਨਾਂ ਦਾ ਆਪ ਲੈ ਕੇ ਜਾਣ ਦਿੱਲੀ ਲੈ ਜਾਣ ਫਿਰ ਇਹਨਾਂ ਦਾ ਪਤਾ ਲੱਗੇ ਕਿ ਸਾਡੀ ਛਾਣ ਜਥੇਬੰਦੀ ਕਿਸਾਨ ਨੌਜਵਾਨ ਸਹਿਰ ਕਮੇਟੀ ਪੰਜਾਬ ਸਾਡੇ ਤੋਂ ਦੋ ਘਟਾਣ ਦੇ ਕਿਤੇ ਕੋਟਵਾਲਾ ਉਹਨਾਂ ਵੱਲੋਂ ਸਾਨੂੰ ਕਾਲ ਆਈ ਜੀ ਕਿ ਸਾਡੇ ਜਿਹੜੇ ਕਿਸਾਨਾਂ ਨਾਲ ਤਕਰੀਕਾ ਜੀ ਖਪਾਨ ਖਨੌਰੀ ਬਾਰਡਰ ਦੇ ਸਭੂ ਘੱਟ ਤੇ ਸਾਡੇ ਨਾਲ ਥੱਕਾ ਵੀ ਉੱਠਾ ਗਿਆ ਪਹਿਲੋ ਸਾਨੂੰ ਮੀਟਿੰਗਾਂ ਦੇ ਸੱਦ ਲਿਆ ਤੇ ਸਾਡੀ ਪਿੱਠ ਤੇ ਥਰਾ ਮਾਰਿਆ। ਇਹਦੇ ਸਬੰਧ ਵਿੱਚ ਅਸੀਂ ਸਰਕਾਰ ਦੇ ਖਿਲਾਫ ਉਹਨਾਂ ਦੇ ਹੁਕਮ ਆਏ ਅਸੀਂ ਹਾਂ ਹਾਂ ਰੋਸ ਮਜਾਰੇ ਪਿੰਡ ਪਿੰਡ ਰੋਸ ਮਜਾਰੇ ਨਾਲੇ ਪੁੱਤਲੇ ਫੁੱਟਣ। ਅੱਗੋਂ ਵੀ ਸਾਨੂੰ ਜਿਤਨਾ ਹੁਕਮ ਆਊਗਾ ਅਸੀਂ ਸਰਕਾਰ ਦੇ ਖਿਲਾਫ ਰੋਸ ਮਜਾਰਾ ਕਰਾਂਗੇ। ਜਵਿੰਦਰ ਸਿੰਘ ਕਿਸਾਨ ਨੌਜਾ ਕਮੇਟੀ ਪਿੰਡ ਮਾਨਾਲੇ ਤੋਂ ਉਮੀਦ ਪਤਾਣਾ। 24 ਕੱਲ ਪਰਤੋਂ ਤੋਂ ਜਿਹੜਾ ਸਿੰਘੂ ਸ਼ੰਭੂ ਬਾਰਡਰ ਤੇ ਖਨੋਰੀ ਬਾਰਡਰ ਤੇ ਕਿਸਾਨਾਂ ਨਾਲ ਧੱਕਾ ਕੀਤਾ ਅੱਜ ਤੋੜਫੋੜ ਕੀਤੀ ਆ ਭਗਵੰਤ ਮਾਨ ਸਰਕਾਰ ਨੇ ਸਾਡੇ ਪਿੱਠੇ ਛੁਰਾ ਮਾਰਿਆ ਹੈ ਵੀ ਅਸੀਂ ਆਪਣਾ ਹੱਕ ਲੈਣ ਗਏ ਹਾਂ ਪਰ ਇਹਨਾਂ ਨੇ ਕਿਸ ਸਾਡੇ ਨਾਲ ਬਹੁਤ ਤਸ਼ੱਦਦ ਕੀਤਾ ਸਾਡੇ ਤੇ ਪਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਾਡੇ ਫੋਰਮ ਦੇ ਪ੍ਰਧਾਨ ਜੋ ਵੀ ਸਾਨੂੰ ਆਗੂ ਦੱਸਣਗੇ ਅਸੀਂ ਉਹਨਾਂ ਦੀ ਕਾਰਵਾਈ ਦੇ ਹਨ ਟੋਲ ਪਲਾਜ਼ੇ ਮਦਲਣੇ ਪਏ ਛੜਕਾਂ ਮਦਲੀਆਂ ਪਈਆਂ ਜਾਮ ਕਰਨੇ ਪਏ ਪਰ ਅਸੀਂ ਆਪਣਾ ਹੱਕ ਲੈ ਕੇ ਰਵਾਂਗੇ ਜੋ ਸਰਕਾਰ ਤਸ਼ੱਦਦ ਕਰਨਾ ਚਾਹੁੰਦੀ ਜੋ ਵੀ ਕਰਨਾ ਅੱਗੇ ਅਬਦਾਲੀ ਨੇ ਕੀਤੇ ਸੀ ਪੰਜਾਬ ਤੇ ਬੜਿਆ ਔਰਜੇਬ ਆਇਆ ਸੀ ਪਰ ਇਹ ਸਿੱਖ ਕੌਮ ਨਹੀਂ ਝੁਕੀ ਤੇ ਝੁਕਣਾ ਹੁਣ ਵੀ ਨਹੀਂ ਆ ਭਗਵੰਤ ਮਾਨ ਸਰਕਾਰ ਹੋਰ ਵੀ ਜ਼ੋਰ ਨਾਲ ਤਸ਼ੱਦਦ ਕਰਲੇ ਪਰ ਇਹ ਜੋ ਸੰਘਰਸ਼ ਵਰਤਵਾਦ ਖੜਾ ਕਰਕੇ ਫੇਰ ਅਸੀਂ ਇਹਨਾਂ ਦਾ ਬਾਡਰਾਂ ਤੇ ਪਾਵਾਂਗੇ ਬਿਲਕੁਲ ਨਹੀਂ ਇਹ ਸਾਡੇ ਇੱਥੇ ਪਿੰਡਾਂ ਦੇ ਵਿੱਚ ਕੋਈ ਆਮ ਪਾਰਟੀ ਦਾ ਕੋਈ ਐਮਐਲਏ ਕੋ ਲੀਡਰ ਆਉਂਦਾ ਪਸੀਂ ਉਹਨਾਂ ਦਾ ਪੂਰਾ ਵਿਰੋਧ ਕਰਾਂਗੇ ਉਹਨਾਂ ਨੂੰ ਪਿੰਡਾਂ 'ਚ ਵੜਨਾ ਤਾਂ ਜਾਊਗਾ ਇਹ ਆਪਣਾ ਸੋਚ ਸਮਝ ਕੇ ਸਾਡੇ ਪਿੰਡਾਂ ਦੇ ਵਿੱਚ ਵੜਨ ਜੋ ਇਹਨਾਂ ਸਾਡੇ ਨਾਲ ਖਨੌਰੀ ਬਾਰਡਰ ਤੇ ਕੀਤਾ ਉਹੋ ਹੀ ਹਾਲ ਇਹਨਾਂ ਦਾ ਇੱਥੇ ਪਿੰਡਾਂ ਵਿੱਚ ਕੀਤਾ ਜਾਊਗਾ ਬਿਲਕੁਲ ਨਹੀਂ ਹਜੇ ਤੱਕ ਕੋਈ ਟਰਾਲੀਆਂ ਦਾ ਪਤਾ ਨਹੀਂ ਲੱਗ ਰਿਹਾ ਸਾਡੇ ਉੱਥੇ ਪੱਖੇ ਹੀ ਕੂਲ ਦੇ ਰੈਫਰਿਜਰਾਂ ਏਸੀ ਸਾਹਬ ਇਹਨਾਂ ਤੋੜ ਭੰਨ ਕੇ ਲੱਖਾਂ ਰੁਪਈਆ ਦਾ ਸਮਾਨ ਸਾਡਾ ਤਬਾਹ ਕੀਤਾ ਹੈ ਪਰ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਜਰੂਰ ਪਤਾ ਲੱਗੂਗਾ ਕਿ ਕਿਸਾਨਾਂ ਨਾਲ ਪੰਗਾ ਲੈ ਕੇ ਇਹਨਾਂ ਮੁਸੀਬਤ ਮੁੱਲ ਲਈ ਆ ਜਿਹੜੇ ਕਿਸਾਨ ਉੱਤੇ ਫੜੇ ਗਏ ਉਹ ਤੋਂ ਆਪਣੇ ਪਿੰਡ ਦੇ ਵੀ ਇਥੋਂ ਨੂੰ ਬਿਲਕੁਲ ਜੀ ਸਾਡੇ ਪਿੰਡ ਦੇ ਵੀ ਦੋ ਕਿਸਾਨ ਹੈਗੇ ਨੇ ਪਰ ਪਾਸੇ ਕੋਈ ਪਤਾ ਨਹੀਂ ਲੱਗ ਰਿਹਾ 700 ਬੰਦਾ ਸਾਡਾ ਇਹਨਾਂ ਡਿਟੇਨ ਕੀਤਾ ਹੋਇਆ ਹੈ ਤੇ ਕੁਝ ਸਾਡੇ ਜਲੇয়াল ਸਾਹਿਬ ਆਗੂ ਪੰਦੇਰ ਸਾਹਿਬ ਉੱਥੇ ਡਿਟੇਨ ਕੀਤੇ ਹੋਏ ਆ ਜਿਨ੍ਹਾਂ ਜਿਹੜੋਂ ਉਹਨਾਂ ਨੂੰ ਰਿਹਾ ਨਹੀਂ ਕਰਦੇ ਉਹਨਾਂ ਚਿਰ ਸੰਘਰਸ਼ ਇਹ ਲਗਾਤਾਰ ਜਾਰੀ ਰਹੂਗਾ ਪਿੰਡਾਂ ਦੇ ਵਿੱਚ ਲਗਾਤਾਰ ਪੁਤਲੇ ਫੂਕਾਂਗੇ ਇਹਨਾਂ ਦੇ ਰੋਸ ਮਜਾਰੇ ਕਰਾਂਗੇ